ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਬਿਨਾਂ ਕੜਵਾਹਟ ਦੇ ਬਹੁਤ ਹੀ ਟੇਸਟੀ ਕਰੇਲਿਆਂ ਦੀ ਸਬਜ਼ੀ। ਇਹ ਸਬਜ਼ੀ ਝਟਪਟ ਬਣ ਕੇ ਤਿਆਰ ਹੋ ਜਾਂਦੀ ਹੈ। ਹਾਫ ਕੇਜੀ ਫਰੈਸ਼ ਕਰੇਲੇ ਲਏ ਨੇ ਆਪਾਂ। ਇਹਨਾਂ ਨੂੰ ਆਪਾਂ ਕੋਸੇ ਜਿਹੇ ਪਾਣੀ ਵਿੱਚ ਆਪਾਂ ਬਹੁਤ ਵਧੀਆ ਧੋ ਲੈਣਾ ਹੈ। ਹੁਣ ਇਸ ਤਰੀਕੇ ਨਾਲ ਆਪਾਂ ਸਾਈਡ ਤੋਂ ਡੰਡੀਆਂ ਜਿਹੜੀਆਂ ਉਹ ਕੱਟ ਕਰ ਲਵਾਂਗੇ। ਤੁਸੀਂ ਚਾਹੋ ਤੇ ਇਸ ਦਾ ਛਿਲਕਾ ਵੀ ਉਤਾਰ ਸਕਦੇ ਹੋ, ਪਰ ਛਿਲਕੇ ਦੇ ਸਮੇਤ ਹੀ ਬਹੁਤ ਜ਼ਿਆਦਾ ਸਵਾਦ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਸੋ ਕਰੇਲਿਆਂ ਨੂੰ ਆਪਾਂ ਛਿਲਕੇ ਸਮੇਤ ਗੋਲ-ਗੋਲ ਸਾਈਜ਼ ਦੇ ਵਿੱਚ ਕੱਟ ਕਰ ਲਵਾਂਗੇ। ਹੁਣ ਸਾਰੇ ਕਰੇਲੇ ਆਪਾਂ ਗੋਲ-ਗੋਲ ਸਾਈਜ਼ ਦੇ ਵਿੱਚ ਕੱਟ ਕੇ ਤਿਆਰ ਕਰ ਲਵਾਂਗੇ। ਹੁਣ ਇੱਕ ਬਾਉਲ ਦੇ ਵਿੱਚ ਆਪਾਂ ਕਰੇਲਿਆਂ ਨੂੰ ਟ੍ਰਾਂਸਫਰ ਕਰਾਂਗੇ। ਕਰੇਲਿਆਂ ਦੇ ਵਿੱਚ ਖੁੱਲ੍ਹਾ ਨਮਕ ਪਾਵਾਂਗੇ। ਇਸ ਨਾਲ ਜਿੰਨੀ ਵੀ ਕੜਵਾਹਟ ਹੋਏਗੀ ਕਰੇਲਿਆਂ ਦੇ ਵਿੱਚ, ਉਹ ਨਿਕਲ ਜਾਏਗੀ। ਨਮਕ ਨੂੰ ਆਪਾਂ ਕਰੇਲਿਆਂ ਦੇ ਉੱਪਰ ਚੰਗੇ ਤਰੀਕੇ ਨਾਲ ਕੋਟ ਕਰ ਲਵਾਂਗੇ। ਅੱਧੇ ਘੰਟੇ ਬਾਅਦ ਕਰੇਲਿਆਂ ਨੂੰ ਤਿੰਨ ਚਾਰ ਪਾਣੀ ਨਾਲ ਬਹੁਤ ਵਧੀਆ ਵਾਸ਼ ਕਰ ਲੈਣਾ ਹੈ। ਇਸ ਤਰ੍ਹਾਂ ਕਰੇਲਿਆਂ ਦੇ ਵਿੱਚ ਜਿੰਨਾ ਵੀ ਨਮਕ ਹੈ ਉਹ ਨਿਕਲ ਜਾਏਗਾ ਤੇ ਕਰੇਲਿਆਂ ਦੀ ਸਬਜ਼ੀ ਖਾਣ ਵਿੱਚ ਬਿਲਕੁਲ ਵੀ ਕੌੜੀ ਨਹੀਂ ਲੱਗੇਗੀ। ਕਰੇਲਿਆਂ ਨੂੰ ਧੋਣ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਨਿਚੋੜ ਕੇ ਤੇ ਪਲੇਟ ਦੇ ਵਿੱਚ ਪਾ ਲਵਾਂਗੇ। ਚਾਰ ਮੀਡੀਅਮ ਸਾਈਜ਼ ਪਿਆਜ਼ ਲੈ ਕੇ ਇਸ ਨੂੰ ਆਪਾਂ ਸਲਾਈਸ ਦੇ ਵਿੱਚ ਕੱਟ ਕਰ ਲਵਾਂਗੇ। ਪਿਆਜ਼ ਪਾਉਣ ਦੇ ਨਾਲ ਕਰੇਲਿਆਂ ਦੀ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਪੈਨ ਲਵਾਂਗੇ। ਪੈਨ ਦੇ ਵਿੱਚ ਆਪਾਂ ਪਾਵਾਂਗੇ ਇੱਕ ਵੱਡਾ ਚਮਚ ਸਰਸੋਂ ਦਾ ਤੇਲ। ਇਸ ਦੇ ਨਾਲ ਹੀ ਤੇਲ ਜਿਵੇਂ ਹੀ ਗਰਮ ਹੋ ਜਾਵੇ, ਇੱਕ ਚਮਚ ਸਾਬੁਤ ਜੀਰਾ ਪਾ ਕੇ ਭੁੰਨ ਲਵਾਂਗੇ। ਚਮਚ ਦਾ ਚੌਥਾ ਹਿੱਸਾ ਸੌਂਫ ਐਡ ਕਰਾਂਗੇ ਤੇ ਦੋ ਲਾਲ ਮਿਰਚਾਂ ਪਾ ਕੇ ਭੁੰਨ ਲਵਾਂਗੇ। ਹੁਣ ਐਡ ਕਰਾਂਗੇ ਕਰੇਲੇ। ਕਰੇਲਿਆਂ ਨੂੰ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਜਦੋਂ ਕਰੇਲਿਆਂ ਦਾ ਕਲਰ ਥੋੜ੍ਹਾ ਜਿਹਾ ਲਾਈਟ ਹੋ ਜਾਵੇ, ਮੀਨਿੰਗ ਕਿ ਹਾਫ ਫਰਾਈ ਹੋ ਜਾਣ, ਹੁਣ ਇਸ ਦੇ ਵਿੱਚ ਪਿਆਜ਼ ਐਡ ਕਰਾਂਗੇ। ਪਿਆਜ਼ ਨੂੰ ਕਰੇਲਿਆਂ ਦੇ ਵਿੱਚ ਮਿਕਸ ਕਰ ਲਵਾਂਗੇ।
ਹੁਣ ਕਰੇਲਿਆਂ ਦੇ ਵਿੱਚ ਅੱਧਾ ਚਮਚ ਹਲਦੀ ਪਾਊਡਰ ਪਾਵਾਂਗੇ, ਅੱਧਾ ਚਮਚ ਲਾਲ ਮਿਰਚ ਪਾਊਡਰ ਪਾਵਾਂਗੇ, ਇੱਕ ਛੋਟਾ ਚਮਚ ਗਰਮ ਮਸਾਲਾ ਪਾਊਡਰ ਪਾਵਾਂਗੇ। ਨਮਕ ਕਰੇਲਿਆਂ ਦੇ ਵਿੱਚ ਅਸੀਂ ਪਹਿਲਾਂ ਹੀ ਐਡ ਕਰ ਚੁੱਕੇ ਹਾਂ ਤੇ ਚੁਟਕੀ ਇੱਕ ਅਸੀਂ ਨਮਕ ਐਡ ਕਰਕੇ ਤੇ ਮਿਕਸ ਕਰ ਲਵਾਂਗੇ। ਢੱਕਣ ਦੇ ਕੇ ਕਰੇਲਿਆਂ ਨੂੰ ਆਪਾਂ ਸਿਮ ਗੈਸ ਤੇ 10 ਮਿੰਟ ਲਈ ਪਕਾਵਾਂਗੇ। 10 ਮਿੰਟ ਹੋ ਚੁੱਕੇ ਨੇ। ਹੁਣ ਤੁਸੀਂ ਕਰੇਲਿਆਂ ਦੀ ਸਬਜ਼ੀ ਦੇਖੋ, ਸੋ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਕਰੇਲਿਆਂ ਦੀ ਸਬਜ਼ੀ ਬਿਲਕੁਲ ਵੀ ਕੜਵੀ ਨਹੀਂ ਬਣੀ ਹੈ। ਇਸੇ ਤਰੀਕੇ ਨਾਲ ਸਬਜ਼ੀ ਬਣਾ ਕੇ ਦੇਖੋ, ਤੁਹਾਡੀ ਵੀ ਸਬਜ਼ੀ ਜਿਹੜੀ ਹੈ ਬਿਲਕੁਲ ਕੜਵੀ ਨਹੀਂ ਬਣੇਗੀ ਤੇ ਬੱਚੇ ਜਿਹੜੇ ਆ ਬਹੁਤ ਹੀ ਖੁਸ਼ ਹੋ ਕੇ ਖਾਣਗੇ ਸਬਜ਼ੀ ਨੂੰ। ਹੁਣ ਕਰੇਲੇ ਦੀ ਸਬਜ਼ੀ ਦੇ ਵਿੱਚ ਅਸੀਂ ਥੋੜਾ ਜਿਹਾ ਆਮਚੂਰ ਪਾਊਡਰ ਪਾ ਰਹੇ ਹਾਂ ਤੇ ਸਪ੍ਰਿੰਕਲ ਕਰਾਂਗੇ ਹਰਾ ਧਨੀਆ ਤੇ ਮਿਕਸ ਕਰਾਂਗੇ। ਹੁਣ ਗਰਮਾ ਗਰਮ ਪਲੇਟ ਦੇ ਵਿੱਚ ਸਬਜ਼ੀ ਨੂੰ ਸਰਵ ਕਰਾਂਗੇ। ਸੋ ਅੱਜ ਦੀ ਰੈਸਿਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ 'ਚ ਲਿਖ ਕੇ ਜ਼ਰੂਰ ਦੱਸਿਓ ਤੇ ਨਾਲ ਹੀ Dilbir Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ।